ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ ਜੀ Fatehgarh Sahib ਦੇ ਕੋਲ ਪੈਂਦੇ ਪਿੰਡ ਲਟੌੜ ਦੀਆਂ, ਜਿੱਥੇ ਇਹ ਤਸਵੀਰਾਂ 'ਚ ਸਾਹਮਣੇ Lok Insaf Party ਦੇ ਲੁਧਿਆਣਾ ਤੋਂ ਵਿਧਾਇਕ Balwinder Singh bains ਮੀਟਿੰਗ ਦੌਰਾਨ ਆਪਣੇ ਲੋਕਾਂ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਨੇ ਤੇ ਪੀਏਡੀ ਪਾਰਟੀ ਦੇ ਉਮੀਦਵਾਰ ਮਨਵਿੰਦਰ ਸਿੰਘ ਗਿਆਸਪੁਰਾ ਨੇ ਇਹ ਨੁੱਕਰ ਮੀਟਿੰਗ ਪਿੰਡ ਦੀ ਧਰਮਸ਼ਾਲਾ 'ਚ ਰੱਖ ਕੇ ਚੋਣ ਜਾਬਤੇ ਦੀਆਂ ਹੀ ਧੱਜੀਆਂ ਉਡਾ ਦਿੱਤੀਆਂ। ਐਸੇ ਨੁੱਕਰ ਮੀਟਿੰਗ ਨੂੰ ਸੰਬੋਧਨ ਕਰਨ ਬਲਵਿੰਦਰ ਸਿੰਘ ਬੈਂਸ ਪਹੁੰਚੇ ਸਨ, ਜਿੱਥੇ ਅਸਲ 'ਚ ਜਾਣਕਾਰੀ ਮੁਤਾਬਕ ਨੁੱਕਰ ਮੀਟਿੰਗ ਕਰਨ ਲਈ ਪ੍ਰਸ਼ਾਸਨ ਵੱਲੋਂ ਪੰਚਾਇਤੀ ਚੌਂਕ ਦੀ ਮਨਜ਼ੂਰੀ ਦਿੱਤੀ ਗਈ ਸੀ, ਪਰ ਧਰਮਸ਼ਾਲਾ 'ਚ ਨੁੱਕੜ ਮੀਟਿੰਗ ਕਰਨ ਦੇ ਨਾਲ-ਨਾਲ ਧਰਮਸ਼ਾਲਾ 'ਚ ਪਾਰਟੀ ਦੀਆਂ ਝੰਡੀਆਂ ਵੀ ਲੱਗੀਆਂ ਹੋਈਆਂ ਸਨ। ਉੱਥੇ ਧਰਮਸ਼ਾਲਾ 'ਚ ਕੀਤੀ ਗਈ ਮੀਟਿੰਗ ਦੀ ਪੁਸ਼ਟੀ ਪਿੰਡ ਵਾਲਿਆਂ ਨੇ ਵੀ ਕੀਤੀ, ਤੁਸੀਂ ਵੀ ਸੁਣ ਲਓ।
ਸਾਈਕਲਾਂ ਦੀ ਦੁਕਾਨ ਹੈ ਜੀ ਇਹ, ਜਿੱਥੇ ਬੈਸ ਭਰਾ ਆਏ ਆ, ਇਹ ਧਰਮਸ਼ਾਲਾ ਹੈ ਜੀ। ਇੱਥੇ ਸਾਰੇ ਫੰਕਸ਼ਨ ਉਰੀ ਹੋ ਰਹੇ ਨੇ, ਜਿੰਨੇ ਵੀ ਪੰਚਾਇਤੀ ਕੋਈ ਮਤਲਬ ਕਿ ਮੀਟਿੰਗ ਆ, ਉਹ ਵੀ ਇੱਥੇ ਹੁੰਦੀ ਹੈ ਤੇ ਜੋ ਲ- ਸਾਰਾ ਕੁਝ ਹੁੰਦਾ ਇੱਥੇ ਹੁੰਦਾ ਹੈ।
ਹਾਂਜੀ ਹਾਂਜੀ ਕਾਂਗਰਸ।
ਕੋਈ ਵੀ ਕੈਂਡੀਡੇਟ ਆਉਂਦਾ ਹੈ ਤਾਂ ਭਾਸ਼ਣ ਉਰੇ ਹੋ ਰਿਹਾ ਜੀ।
ਅੱਜ ਸਾਡੇ ਪਿੰਡ ਬੈਸ ਭਰਾ ਆਏ ਸੀ ਤੇ ਉਹਨਾਂ ਦਾ ਸਾਡੀ ਸਰਬੱਤ ਸਾਂਝੀ ਧਰਮਸ਼ਾਲਾ, ਇਹਦੇ ਵਿੱਚ ਪ੍ਰੋਗਰਾਮ ਤਾਂ ਜੀ, ਇੱਥੇ ਉਹ ਬਲਵਿੰਦਰ ਬੈਸ ਤੇ ਗਿਆਸਪੁਰਾ ਸਾਹਿਬ ਆਏ ਸੀ।
ਇਹ ਜਿਹੜਾ ਪਿੰਡ ਦੇ ਮਤੇ ਦੇ ਵਿੱਚ ਕੀ ਹੈ? ਇਹ ਇਹ ਕੀ ਇਹਨੂੰ ਕਿਹਾ ਜਾਂਦਾ ਹੈ, ਹੈ ਕੀ ਹੈ, ਜਗ੍ਹਾ ਕੀ ਹੈ ਇਹ?
ਧਰਮਸ਼ਾਲਾ ਜੀ, ਇਹ ਆਪਣਾ ਵਧੀਆ ਹੈ, ਇਹ ਜਰਨਲ ਧਰਮਸ਼ਾਲਾ ਜੀ, ਪੰਚਾਇਤੀ ਧਰਮਸ਼ਾਲਾ ਜੀ।
ਇਹ ਪੰਚਾਇਤੀ ਧਰਮਸ਼ਾਲਾ?
ਉੱਥੇ ਜਦੋਂ ਧਰਮਸ਼ਾਲਾ 'ਚ ਨੁੱਕਰ ਮੀਟਿੰਗ ਦੇ ਬਾਅਦ ਇਸ ਸੰਬੰਧੀ ਉੱਥੇ ਮੌਜੂਦ ਇੱਕ ਚੋਣ ਕਮਿਸ਼ਨ ਦੇ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹ ਕੈਮਰੇ ਦੇ ਅੱਗੋਂ ਭੱਜਦੇ ਨਜ਼ਰ ਆਏ ਤੇ ਜਵਾਬ ਵੀ ਕਿਵੇਂ ਦਿੱਤੇ, ਤੁਸੀਂ ਵੀ ਦੇਖ ਲਓ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ? ਚੋਣ ਜਾਬਤੇ ਦੀ ਉਲੰਘਣਾ ਹੋ ਰਹੀ ਹੈ ਜੀ।
ਜਿਹੜੀ ਮੇਰੀ ਡਿਊਟੀ ਲੱਗੀ ਹੈ, ਮੈਂ ਆਪਣੀ ਡਿਊਟੀ ਕਰ ਰਿਹਾ। ਮੈਨੂੰ ਪਤਾ ਜਿਹੜੀ ਮੇਰੀ ਹੋਣਗੇ, ਮੈਂ ਆਪਣੇ ਹਰ ਐਪਸ ਨੂੰ ਉਹਦਾ ਜਵਾਬ ਦੇ ਦੂੰ।
ਤੁਸੀਂ ਇਹਦਾ ਅੱਗੇ ਜਾਣਕਾਰੀ ਦੇ ਦਿੱਤੀ ਹੈ ਜੀ?
ਦੇ ਦੂੰ।
ਹਾਂਜੀ ਜੀ ਸਰ।
ਜਦੋਂ ਚੋਣ ਜਾਬਤੇ ਦੀ ਉਲੰਘਣਾ ਕਰਨ ਬਾਰੇ ਬਲਵਿੰਦਰ ਸਿੰਘ ਬੈਂਸ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਬਾਰੇ ਅਣਜਾਣਤਾ ਪ੍ਰਗਟਾਉਂਦਿਆਂ ਕਿਹਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਨੁੱਕਰ ਮੀਟਿੰਗ ਧਰਮਸ਼ਾਲਾ 'ਚ ਹੋਈ ਹੈ। Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।